ਚਲੋ ਜੀ, ਬੈਠੋ ਕਰਾਂ ਮੁੰਡਿਓ। ਨਵੇਂ ਸਫ਼ਰ ਦੀਆਂ ਤਿਆਰੀਆਂ, ਅੱਜ 20 ਜੂਨ। ਮੀਂਹ ਵੀ ਬਹੁਤ ਪਵਾਤਾ। ਆ ਜਾ ਕਰ ਬਾਬਾ, ਸਾਡਾ ਕੰਮ
ਪੂਰਾ।
ਹਾਂਜੀ, ਆਪਾਂ ਚੱਲੇ ਹਾਂ ਨਵੇਂ ਸਫ਼ਰਾਂ ਤੇ। ਆਸ਼ੂ ਸਾਡਾ ਸਪੈਸ਼ਲ ਮੁੰਡਾ, ਜਤਿੰਦਰ, ਰਮਨੀਕ, ਕਮਲ ਪਰੌਂਠੇ ਖਾ ਰਹੇ ਘਰ ਦੇ। ਜਗ੍ਹਾ ਹੈਗੀ ਹੈ ਦਲਜੀਤ ਢਾਬਾ। ਹੋਰ ਆਪ ਹੀ ਲੈ ਕੇ ਆਇਆ।
ਸਹੀ ਹੈ।
ਚਾਰ ਵੀ ਆਪਣਾ, ਆ ਵੀ ਆਪਣਾ। ਇਹਨਾਂ ਦਾ ਕੱਲਾ ਬੈਂਚ ਵਰਤਾਂਗੇ ਆਪਾਂ। ਹਾਂ, ਉਹ ਇਹਨਾਂ ਦਾ ਕੱਲਾ ਬੈਂਚ ਹੈ ਬਸ।
ਟੋਲ ਨੂੰ ਯਾਦ ਕਰ, ਟੋਲ ਆ ਗਿਆ।
ਲਾ ਯਾਰ ਫਿਰ ਆਪਣੇ ਗਾਣੇ।
ਚੱਲਦੇ ਆ।
ਜਗਜੀਤ ਸਿੰਘ ਲੈ।
ਜਗਜੀਤ ਸਿੰਘ ਲਾ ਦੇ ਬਾਬਾ।
ਉਹ ਤੂੰ ਰੰਧਾਵਾ ਕਿੱਥੋਂ ਬਣ ਗਿਆ ਓਏ?
ਨਹੀਂ, ਜਗਜੀਤ ਸਿੰਘ ਦੇ
ਰੰਧਾਵਾ ਸੁਣ ਲਾ ਤੁਸੀਂ।
ਹਾਂ,
ਨਾ, ਉਹ ਨਹੀਂ ਨਹੀਂ, ਉਹ ਤਾਂ ਕੋਈ ਹੋਰ ਯਾਰ ਹੈਗਾ।
ਉਹਦਾ ਕਿ ਕੋਈ ਗਜਰਾ ਲੱਗ ਗਿਆ,
ਰੰਧਾਵੇ ਦਾ ਮੇਰੇ ਪਟੇ ਵਾਲੀ ਗੱਲ ਤੋਂ ਬਾਹਲੀ ਹਾਸੀ ਆਉਂਦੀ ਆ।
ਉਹਦੀ ਗਜਰਾ ਲੱਗ ਗਿਆ ਕਿੱਥੇ ਉਹ ਸੱਚ। ਜਗਜੀਤ ਕੀ ਸੁਣਨਾ ਯਾਰ, ਛੱਡ ਪਰੇ ਯਾਰ।
ਲਾਲਾ ਜਗਜੀਤ ਵਿੱਚ ਗਾਣੇ ਉਹਦੇ ਵਧੀਆ ਸੋਹਣੇ ਆ।
ਉਹ ਨਹੀਂ, ਚਿਤਰਾ ਸਿੰਘ ਤੇ ਇਹ ਦੋਨਾਂ ਦਾ ਉਹ ਸੋਹਣੇ ਸੀ ਗਾਣੇ, ਇਹ ਕੱਲੇ ਦੇ ਨਹੀਂ ਵਧੀਆ ਹੈਗੇ ਤੇ।
ਹਾਂ, ਆ ਹੁਰੀ ਸੀ ਨਾ ਓਏ ਆਪਾਂ ਹਨਾ, ਇੱਥੇ ਸੀ, ਇੱਥੇ ਦਾ ਆਪਣਾ ਪੰਗਾ ਪੈ ਗਿਆ ਭਰਾਵਾ।
ਆ ਇੱਥੇ ਹੀ ਤਾਂ ਪੰਗਾ ਪਿਆ ਸੀ,
ਅੱਛਾ।
ਆ ਜਾ ਡੰਡਾ ਆ ਜਾ, ਇਹ ਆ ਉੱਤੇ ਡਿੱਗ ਪਿਆ, ਇੱਥੇ ਉਹਦੇ ਦਾਗ ਪੈ ਗਿਆ ਗੱਡੀ ਦੇ, ਸ਼ੀਸ਼ਾ ਜਿਹਾ ਫੁੱਟ ਗਿਆ।
ਹੂੰ। ਅੱਛਾ। ਹੂੰ।
ਇਹ ਪੰਗਾ ਲਿਆ ਸੀ, ਗੱਲਾਂ ਹੀ ਰੰਧਾਵੇ ਦੀ ਕਰਦੇ ਸੀ, ਉਹ ਉਹ ਖੜਾ ਸਾਹਮਣੇ।
ਉਹ ਪੰਗਾ ਭਾਈ ਬੈਠਾ ਉਹ।
ਚੱਕ।
ਮੌਸਮ ਬਹੁਤ ਸੋਹਣਾ ਕਹਿੰਦੇ ਨਾਰਕੰਡੇ, ਫੋਨ ਆਇਆ ਸੀ ਮੈਨੂੰ ਨਾਰਕੰਡੇ ਤੋਂ। ਵਿਆਹ ਹੋਇਆ ਆਪਣਾ
ਟੈਂਪਰੇਚਰ ਕਿੰਨੇ ਹੁਣ ਨਾਰਕੰਡੇ ਦਾ ਬਈ?
ਨਾਰਕੰਡੇ ਦਾ 8-9 ਹੋਣਾ ਬਸ।
ਆ ਟੂਬੀ ਕਿ ਜਦੋਂ ਚੜ੍ਹਦੇ ਸੀ ਬਾਹਲਾ ਡਰ ਲੱਗਦਾ ਇਹਨੂੰ।
ਹੂੰ,
ਹਾਂ, ਨਹੀਂ ਇਹ ਘੁੰਮੀ ਜਾਵੇ ਗੱਡੀ।
ਸਵਾਦ ਬਹੁਤ ਹੈ ਹਨਾ ਇਹਦਾ।
ਵਿਊ ਵਾਲਾ ਘੈਂਟ ਆ ਰਿਹਾ।
ਯਾਰ ਨਹੀਂ ਜਾਂਦੀਆਂ, ਯਾਰ ਨਹੀਂ ਜਾਂਦੀਆਂ।
ਹੂੰ,
ਇਸ ਮੈਂ ਕਹਿੰਦਾ ਸੈਲਰਾਂ ਵਾਲੀਆਂ ਹੋਣਗੀਆਂ ਹਨਾ ਵੈਸੇ ਤਾਂ।
ਨਾ ਨਾ, ਰੁੱਤਾ ਹੁਣ ਸੈਲਰ ਵਾਲੀਆਂ ਕਿਤੋਂ ਆਉਣਗੀਆਂ?
ਇੱਥੇ ਤਾਂ ਕਿਹੜੇ ਉਹ ਕਰਦੇ ਹੋਣੇ।
ਉਹ ਕੱਲ ਮੈਂ ਖਾ ਕੇ ਜਿਹੜਾ ਖੇਤ ਚਾਰ ਪੰਜ ਖਾ ਕੇ ਜਦੋਂ ਪਾਣੀ ਲਾਉਣ ਗਿਆ ਸੀ ਮੈਂ।
ਆਪਣੇ ਦਾ ਫਰਕ ਹੁੰਦਾ, ਇਹਨਾਂ ਦਾ ਫਰਕ ਹੋਊਗਾ ਆਪਣੇ ਨਾਲੋਂ।
ਆਪਣੇ ਦੋ ਚੀਜ਼ਾਂ ਰਹਿੰਦੀਆਂ ਅਰਸ਼ੂ ਲੈਣ ਵਾਲੀਆਂ।
ਕਿਹੜੀਆਂ ਬਈ?
ਇੱਕ ਤਾਂ ਹੈਗਾ ਗੱਡੀ ਫਰੈਸ਼ਨਰ ਜਾਂ ਗੱਡੀ ਫਰੈਸ਼ਨਰ।
ਹਾਂ ਹਾਂ ਹਾਂ, ਇੱਕ ਨੈਪਕਿਨ ਰਹਿ ਗਏ।
ਹਾਂ, ਇੱਕ
ਨੈਪਕਿਨ ਤਾਂ ਮੈਂ ਚਾਰ ਪੰਜ ਤਾਂ ਚੱਕ ਲਿਆ ਸੀਗਾ ਉੱਥੋਂ।
ਇੱਕ ਇੱਕ ਫਲਾਫਾ।
ਲਫਾਫਾ।
ਲਿਫਾਫੇ ਵੀ ਹੈਗੇ ਸੀ ਘਰੋਂ, ਮੈਂ ਚੱਕ ਲਿਆ ਸੀ ਚਾਰ ਪੰਜ।
ਮੈਨੂੰ ਬਾਹਰ ਇੱਥੇ ਖੜੇ। ਜਤਿੰਦਰਪ੍ਰੀਤ ਸ਼ਰਮਾ ਨਾਲ ਭਾਈ ਸਾਡੇ ਆ ਮੁੰਡਾ, ਸੋਹਣਾ ਮੁੰਡਾ ਸਾਡਾ ਰਮਨੀਕ ਸ਼ਰਮਾ, ਇੱਕ ਸਾਡਾ ਕਮਲ, ਇੱਕ ਅੰਦਰ ਗਿਆ ਹੋਇਆ। ਸਾਡੇ ਸ਼ੌਕੀਨ ਮੁੰਡੇ ਸਟਾਰਬਕ ਵਾਲੇ ਸੈਲਫੀਆਂ ਲੈਂਦੇ ਨਾਲ। ਕਮਲ ਚਾਕੀ।
ਲੋ ਬਈ, ਜਾਂਦੇ ਜਾਂਦੇ ਸਾਡੀ ਕਾਰ ਥੋੜੀ ਲਿਬੜ ਗਈ ਸੀ, ਇਸ ਕਰਕੇ ਅਸੀਂ ਧਵਾ ਰਹੇ ਹਾਂ।
ਮੀਂਹ ਵਾਲਾ ਸੀ ਆਪਣੇ ਪਿੰਡ।
ਮੀਂਹ ਵਾਲਾ ਸੀ, ਸ਼ੁਰੂ ਤੋਂ ਹੀ ਮੀਂਹ ਪਈ ਗਿਆ। ਕਿ ਨਾ ਕਿੱਥੇ ਆਪਾਂ? ਦਰਜਾ।
ਦਰਜਾ ਦਾਰਜਾ।
ਦਰਜਾ, ਓਕੇ।
ਪੜਦਾ ਲਾ ਮੈਂ ਗੱਲ ਘੈਂਟ ਕੀਤੀ ਉਹਨੂੰ ਮੈਂ ਮਿਲਿਆ।
ਵਧੀਆ ਕਰਦੀ ਕੰਮ। ਗੱਲਬਾਤ ਘੈਂਟ ਆ ਰਹੀ ਹੈ ਬਾਬੇ। ਗੱਡੀ ਦੱਸੋ ਕਿਵੇਂ ਲੱਗ ਰਹੀ ਹੈ ਸਾਡੀ ਸਾਈਡ ਲੁੱਕ। ਹੁਣ ਇਹ ਬਾਅਦ ਧੋ ਕੇ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਰੰਗ ਢੰਗ ਇਹਦੇ ਵੀ ਕਹੀ ਜੀ ਲੱਗੂਗੀ, ਦੇਖੀ ਬੰਬ ਬਣਦੀ।
ਇੱਧਰ ਟਰੱਕ ਕਾਹਤੋਂ ਇੰਨੇ ਯਾਰ? ਕੋਈ ਉਹ ਕੋਈ ਇੰਡਸਟਰੀ ਹੋਣੀ ਇੱਧਰ ਹਨਾ?
ਮਿਊਜ਼ਿਕ ਲਾਉਂਗੇ?
ਹੈ।
ਇਹਦਾ ਕਾਪੀਰਾਈਟ ਆ ਜੂ ਨਹੀਂ ਤਾਂ।
ਬਾਲ ਤਾਂ ਘੱਟਾ ਬਹੁਤ ਜ਼ਿਆਦਾ।
ਮਿਊਟ ਕਰ ਦੋ,
ਐ ਨਹੀਂ, ਐ ਕੋਈ ਚੱਕਰ ਨਹੀਂ ਹੁੰਦਾ, ਚਾਹੇ ਇੱਕ ਨੰਬਰ ਤੇ ਛੱਡ ਲਓ,
ਮਿਊਟ ਕਰ ਦਿਓ, ਏਡੀ ਗੱਲ ਆ।
ਕਿਉਂਕਿ ਉਹਨਾਂ ਦਾ ਮੇਲ ਹੀ ਜਾਣੀ ਹੁੰਦੀ ਹੈ। ਲਓ ਮੈਂ ਬਣਾਉਣਾ, ਮੈਨੂੰ ਫੜਾਓ।
ਬਸ ਬਸ ਬਣ ਗਈ।
ਆਹ ਵੀ ਠੀਕ ਆ ਕੰਮ, ਗੰਬਲ ਟਾਈਪ ਕੰਮ ਕਰਤਾ।
ਗੁੰਸਮ ਗੁੰਸਮ।
ਮੌਸਮ ਦੀ ਤਾਂ ਗੱਲਬਾਤ ਵਧੀਆ ਹੋ ਗਈ ਹੈ ਨਾ ਬਾਹਰ ਪਹਿਲਾਂ ਨਾਲੋਂ।
ਪੂਰਾ ਫਰਕ ਪੈ ਗਿਆ।
ਹੁਣ ਸਹੀ ਜਿਹਾ ਹੋਇਆ ਮੌਸਮ।
ਇਹ ਨਾਰਕੰਡੇ ਵਾਲੀ ਰੋਡ ਜੀ ਹੈ ਨਾ ਕਮਲ, ਉਹ ਤੇ ਬੜਾ ਸੋਹਣਾ ਨਾ।
ਹਾਂ, ਬਾਹਲਾ ਘੈਂਟ।
ਪੂਰੇ ਜ਼ੋਰਾਂ ਤੇ ਫੋਟੋਗ੍ਰਾਫੀ ਹੋ ਰਹੀ ਹੈ। ਰਮਨੀਕ ਸ਼ਰਮਾ ਸਾਡਾ professional photographer, videographer, blogger, Arsh Ghuman.
ਨਾ ਬਲਰ ਖਿੱਚਣੀ ਯਾਰ, ਫੋਟੋ ਬਲਰ ਕਰ। ਲੈ ਵੀ ਮੁੰਡਿਆਂ ਨੂੰ ਸਾਡੇ ਨੂੰ ਲੱਗੀ ਪਿਆਸ ਤੇ ਹੁਣ ਪਾਣੀ ਭਰ ਰਹੇ ਨੇ। ਜਮਾ ਕੰਮ ਜੈਨੂਨ ਹੈ ਨਲਕੇ ਦਾ ਵਾਟਰ। ਕਿੱਥੇ ਖੜਿਆ ਬਾਬੇ ਆਪਾਂ ਹੁਣ? ਕਿੱਥੇ? ਪਤਾ ਨਹੀਂ, ਸਾਨੂੰ ਨਹੀਂ ਸੁਣਿਆ। ਕਿੱਥੇ ਖੜੇ ਆ ਬਾਈ?
Habban valley, Habban valley.
ਕੀ ਠੀਕ ਹੈ ਯਾਰ, ਨਲਕੀ ਵਾਲਾ ਘੈਂਟ ਕਿਸਮੇ ਦਾ ਹਨਾ ਇਹ। ਇਹ ਦੇਖੋ ਗੱਲਬਾਤ ਸਿਰਾ ਹੈ ਵੈਸੇ ਤਾਂ ਸਾਰੇ ਪਾਸਿਓਂ। ਹਾਂ, ਇੱਕ ਹੋਰ ਭਰੋਗੇ?
ਕਿਹੜੀ ਜਗ੍ਹਾ ਹੈ ਯਾਰ ਬਾਬਾ? ਹੈ ਰੋੜੂ ਹੈ, ਰੋੜੂ ਹੈ, ਰੋੜੂ। ਉਹਦੇ ਰੋੜੂ ਖੜਿਆ ਬਈ ਯਾਰ, ਪਹੁੰਚਣ ਵਾਲੇ ਆ ਬਸ ਘੰਟੇ ਕੁ ਤੱਕ। 400 ਕਿਲੋਮੀਟਰ ਤਾਂ ਅਸੀਂ ਆ ਗਏ ਤੇ ਖੁੱਲਾ ਥਾਂ ਮਿਲਿਆ ਸੀ ਤੇ ਮੁੰਡੇ ਕਹਿੰਦੇ ਖਾਣਾ ਕੁਛ।
ਆਪਾਂ ਪਹੁੰਚ ਗਏ। ਕਿੱਥੇ ਪਹੁੰਚ ਗਏ ਬਾਈ?
ਆਪਾਂ ਨਾਰਕੰਡੇ ਤੋਂ 15 ਕਿਲੋਮੀਟਰ ਉਰਾਂ
ਨਾਰਕੰਡੇ ਤੋਂ 15 ਕਿਲੋਮੀਟਰ ਉਰਾਈਆਂ।
ਉਰਾਂ ਉਰਾਂ
ਵਿਊ ਤੁਸੀਂ ਦੇਖ ਸਕਦੇ, ਵਿਊ ਬਹੁਤ ਹੀ ਵਧੀਆ ਆ ਰਿਹਾ ਹੈ। ਚੋਬਰ ਬੈਠੇ ਸਾਡੇ,
ਉੱਪਰ ਤੜਕੇ ਤੇ ਬੈਠੇ ਆ।
ਚੋਬਰ ਤਾਂ ਬੰਨੇ ਪਏ ਹੈਗੇ।
ਚੋਬਰਾਂ ਨੂੰ ਇਹ ਬੰਨ ਰੱਖਿਆ ਗਿਆ ਕਹਿੰਦੇ ਸਾਨੂੰ ਸੁਬਾਹ ਦਾ। ਹੋਰ ਫਿਰ ਮਾਸਟਰ ਜੀ ਜਮਾ ਸੈੱਟ ਕੰਮ।
ਵਧੀਆ ਜੀ, ਪੂਰਾ ਵਧੀਆ।
ਸੰਜੇ ਸਾਨੂੰ ਮਿਸ ਕਰ ਰਹੇ ਸੀ ਬਹੁਤ ਜ਼ਿਆਦਾ।
ਸੰਜੇ ਸਰ ਨੂੰ
ਹਾਂ,
ਖਾਟੂ ਮਾਰੀ ਜਾਣ।
ਕਿੰਨੇ ਵੱਜ ਗਏ ਓਏ? 5:50 ਤੇ ਅਸੀਂ ਪਹੁੰਚ ਚੁੱਕੇ ਸੀ ਨਾਰਕੰਡਾ। ਹੋਟਲ ਆਪਣਾ ਬੁੱਕ ਆ। ਥੱਲੋਂ ਬਾ ਪਿੱਛੋਂ ਚੱਕ ਲੈ, ਚੈੱਕ ਇਨ ਕਰਦੇ ਬਸ, ਚੱਕ ਲੈ ਪਿੱਛੋਂ। ਨਾਰਕੰਡਾ ਪਹੁੰਚ ਗਏ ਤੇ ਚੈੱਕ ਇਨ ਕਰ ਲਿਆ ਸੀ। ਨੇਗੀ ਢਾਬਾ ਨਿਊ ਹਿਮਾਲਿਆ। ਆ ਜੋ ਰੂਮ ਪਿਛਲੇ ਸਾਲ ਵਾਲੀ ਰੂਮ ਤਾਂ ਵੈਸੇ ਸੋਹਣਾ ਹੋਟਲ ਹੈ, ਵਧੀਆ ਸਪਾਈਸ ਵੀ ਵਧੀਆ ਇਹਦੀ। ਆ ਜਾਓ ਚੈੱਕ ਕਰਾ ਦਿੰਦੇ ਹਾਂ। ਪਾਣੀ ਹੈ ਅੰਦਰ? ਕੋਈ ਭੇਜ ਦੋ।
ਉਹ ਹੈਗੀ ਆ ਪਿਛਲੇ ਸਾਲ ਜਿੰਨੀ ਹੈਗੀ ਆ ਹਨਾ ਵੀਰੇ?
ਤੇ ਸਾਡੇ ਮੁੰਡੇ ਇੱਕ ਤਾਂ ਆਹ ਰੂਮ ਆਪਣਾ। ਹਾਂ ਵੀ
ਪਿਛਲੇ ਸਾਲ ਜਿੰਨੀ ਠੰਡ ਹੈਗੀ ਆ ਨਾ।
ਹਾਂ, ਉਹ ਤੂੰ ਹੁਣ ਲੱਗੂਗੀ ਤੈਨੂੰ ਠੰਡ, ਹੁਣ ਪਤਾ ਲੱਗੂ ਠੰਡ ਦਾ। ਇੱਕ ਹਾਂ ਸੀ ਮੁੰਡੇ ਦੋਨੇ ਹੀ ਹੋ ਗਏ ਬੁੱਕ ਹੋ ਗਏ। ਸਾਡਾ ਭਾਈ ਅਰਸ਼ੂ ਅਰਸ਼ ਘੁਮਾਣ, ਇਹਦਾ ਪੇਜ ਵੀ ਲਾਈਕ ਕਰ ਲਓ ਮੁੰਡੇ ਦੇ।
ਹੁਣ ਪਾਓ ਪੈ
ਕੱਲ 100K ਹੋਏ ਨੇ, ਪਾਰਟੀ ਵੀ ਦਿੱਤੀ ਹੈ, ਕੱਲ ਦਿੱਤੀ ਸੀ। ਉਹ ਕੇਕ ਕੱਟਣਾ ਸੀ ਪਰਸੋਂ ਇੱਥੇ ਹੋਏ।
ਕੇਕ ਸਪੈਸ਼ਲ ਬਣਵਾਵਾਂਗੇ ਜੇ ਬਣਦਾ।
ਠੀਕ ਹੈ, ਚੱਲ ਐਂ ਕਰ ਲੈ।
100K
ਆਪਦੀ ਕਰੀ ਜਾਂਦਾ ਜਗਾੜਮੈਂਟ। ਸਾਡੇ ਸ਼ਰਮਾ ਜੀ ਬੈਠੇ ਨੇ। ਸ਼ਰਮਾ ਜੀ ਸੈੱਟ ਹੋ ਕੰਮ? ਬਸ ਅਸੀਂ ਹੁਣੀ ਆਏ ਸੀ ਜਿਹੜਾ ਕੱਲ ਨੂੰ ਲਗਭਗ 200 ਕਿਲੋਮੀਟਰ ਆਪਣਾ ਨਾ, ਕਿ ਵੱਧ ਹੈ? 200 ਕਿਲੋਮੀਟਰ ਹੈ ਕੱਲ ਨੂੰ ਆਪਣਾ। ਛੋਟਾ ਜਿਹਾ ਸ਼ਹਿਰ ਆ ਤੇ ਠੰਡ ਬੜੀ ਹੈ ਮਿੱਤਰ ਉੱਥੇ। ਸਾਫ ਸੁਥਰਾ, ਨਾ ਕੋਈ ਇੱਥੇ ਬਾਹਲੀ ਭੀੜ ਭੜੱਕਾ ਹੈ, ਹਨਾ। ਘੈਂਟ ਕੰਮ ਹੈ ਯਾਰ ਬਾਬੇ। ਆ ਜ਼ਰੂਰਤ ਦੀਆਂ ਦੁਕਾਨਾਂ ਹੈਗੀਆਂ ਸਾਰੀਆਂ, ਮਤਲਬ ਉਵੇਂ ਊਂ ਨਹੀਂ ਹੈਗੇ ਬਹੁਲੇ ਵੱਡੇ ਬ੍ਰਾਂਡ ਕੋਈ ਇੱਥੇ। ਉਹੀ ਗੱਲ ਇਹਨੂੰ ਘੈਂਟ ਬਣਾਉਂਦੀ ਹੈ। ਨਾਰਕੰਡੇ ਦੀ ਆਥਣ ਯਾਰ, ਨਿੱਕਾ ਜਿਹਾ ਵਿਚਾਰਾ ਸੋਹਣਾ ਜਿਹਾ ਨਾ। ਆਪਣੀ ਗੱਡੀ ਉਹ ਪਰਾਂ ਖੜੀ ਆ, ਆਪਾਂ ਇੱਥੇ ਲਾਉਣੀ ਲੈ ਕੇ। ਆ ਜੋ ਥਾਰ ਹਿੱਲ ਗਈ ਉਹਦੀ ਲਾ ਲਾਂਗੇ ਆਪਾਂ। ਇੱਧਰੋਂ ਐਂਟਰੀ ਆ। ਇੱਥੋਂ ਸ਼ਿਮਲਾ 45 ਤੋਂ 43 ਕਿਲੋਮੀਟਰ ਹੈ ਸ਼ਾਇਦ। ਇੱਧਰ ਨੂੰ, ਆਹ ਸਾਈਡ ਨੂੰ, ਇੱਧਰ ਨੂੰ, ਇੱਧਰ ਆਪਾਂ ਜਾਣਾ ਕੱਲ ਨੂੰ। ਰਕਾਂਗਪੀਓ, ਚਿਤਕੁਲਪੂ, ਅੱਛਾ ਰਕਸ਼ਮ, ਇੱਧਰ ਨੂੰ ਜਾਣਾ ਆਪਾਂ, ਰਾਮਪੁਰ ਇੱਧਰ ਨੂੰ ਜਾਣਾ। ਰੋਟੀ ਖਾਣ ਆਏ ਸੀ ਨੇਗੀ 'ਚ ਤਾਂ ਥਾਂ ਨਹੀਂ ਹੈਗਾ। ਆਹ ਸੀ
ऐसा लगा मेरे को होटल।
ਤੇ ਉਹਨਾਂ ਨੇ ਕਿਹਾ ਹਿਮਾਲਿਆ 'ਚ ਕੀ ਹੈ ਦਾ ਹਿਮਾਲਿਆ। ਹਾਂ, ਇਹ 'ਚ ਦੇਖਦੇ ਆ, ਸ਼ਾਇਦ ਬੈਠੇ ਹੋਣ।
ਉਹ ਬੈਠੇ ਆ। ਕਿਉਂ ਓਏ, ਸੈੱਟ ਆ ਕੰਮ?
ਦੇਸੀ।
ਭਲਾ।
ਪਲਾ। ਪਲਾ।